ਅੱਜ ਅਸੀਂ ਪਹੁੰਚੇ ਹਾਂ ਜੀ ਦੀਨਾਨਗਰ ਦੇ ਪਿੰਡ ਅਵਾਂਖਾ। ਸੋ ਦੀਨਾਨਗਰ ਦੇ ਪਿੰਡ ਅਵਾਂਖਾ ਵਿੱਚ ਇਹ ਦੇਖੋ ਸਾਰੇ ਲੋਕ ਇਕੱਠੇ ਹੋਏ ਦੇ ਨੇ। ਇੱਕ ਘਰ ਵਿੱਚ ਅਸੀਂ ਆਏ ਹਾਂ ਔਰ ਇਕੱਠੇ ਹੋਣ ਦਾ ਇੱਕ ਕਾਰਨ ਵਾ ਜੀ, ਇੱਥੇ ਇੱਥੇ ਦੱਸ ਰਹੇ ਨੇ ਵੀ ਇਸ ਘਰ ਦੇ ਵਿੱਚ ਜਿਹੜੇ ਵਾ ਜੀ ਲਗਭਗ ਜਿਹੜੇ ਆ ਪੱਚੀ ਦੇ ਲਗਭਗ ਜਿਹੜੇ ਆ ਜੀ ਸੱਪ ਜਿਹੜੇ ਮਿਲੇ ਆ ਜੀ। ਸੋ ਇਹ ਜਿਹੜੇ ਸੱਪ ਮਿਲੇ ਆ ਜੀ, ਉਹਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਔਰ ਜਾਣਦੇ ਆ ਵੀ ਕਿਸ ਤਰੀਕੇ ਨਾਲ ਇਹ ਜਿਹੜੇ ਸੱਪ ਜਿਹੜੇ ਆ ਜੀ ਇੱਥੋਂ ਫੜੇ ਗਏ ਨੇ ਜੀ। ਸੋ ਬਿੱਟੂ ਸ਼ਰਮਾ ਜੀ ਜਿਹੜੇ ਆ ਜੀ, ਜਿਹੜੇ ਸੱਪ ਫੜਦੇ ਨੇ, ਜਿਹੜੇ ਗੁਰਦਾਸਪੁਰ ਤੋਂ ਸਪੈਸ਼ਲ ਇੱਥੇ ਆਏ ਨੇ, ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ। ਸੋ ਨੀਚੇ ਚੱਲਣਾ ਪੈਣਾ ਵਾ ਜੀ, ਨੀਚੇ ਜਾ ਕੇ ਜਿਹੜੇ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਨੀਚੇ ਜਿਹੜਾ ਵਾ ਜੀ ਇਹ ਰੂਮ ਜਿਹੜਾ ਵਾ ਸ਼ਾਇਦ ਇਹਦਾ ਕੰਮ ਕੋਈ ਚੱਲ ਰਿਹਾ ਵਾ ਇਸ ਜਗ੍ਹਾ ਦਾ। ਸੋ ਇੱਥੇ ਉਹ ਜਿਹੜੇ ਸੱਪ ਮਿਲੇ ਨੇ, ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਇਹਦੇ ਸੱਪ ਦੇ ਜਿਹੜੇ ਆਂਡੇ ਜੀ। ਸੋ ਇਹ ਜਿਹੜੇ ਆ ਆਂਡੇ ਵੀ ਇੱਥੇ ਦਿੱਤੇ ਗਏ ਆ। ਸੋ ਕਾਫੀ ਵੱਡੀ ਮਾਤਰਾ ਵਿੱਚ ਜਿਹੜੇ ਸੱਪ- ਇੱਥੋਂ ਸੱਪ ਜਿਹੜੇ ਫੜੇ ਗਏ ਆ ਜੀ। ਸੋ ਇਹ ਆਂਡੇ ਆ ਸੱਪ ਦੇ ਔਰ ਬਿੱਟੂ ਸ਼ਰਮਾ ਜੀ ਸਪੈਸ਼ਲ ਜਿਹੜੇ ਆ ਜੀ ਗੁਰਦਾਸਪੁਰ ਤੋਂ ਇੱਥੇ ਆਏ ਆ, ਇਹ ਸੱਪ ਵੀ ਇਹਨਾਂ ਵੱਲੋਂ ਫੜੇ ਗਏ ਨੇ ਔਰ ਪਰਿਵਾਰ ਜਿਹੜੇ ਆ ਜਿਸ ਘਰ ਚੋਂ ਨਿਕਲੇ ਜੀ, ਉਹ ਪਰਿਵਾਰ ਵੀ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲੈਣੇ ਆ। ਸੋ ਪਹਿਲਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ। ਬਿੱਟੂ ਜੀ, ਜਿਹੜਾ ਦਿਖਾਓਗੇ ਜਰਾ ਸੱਪ ਇਹ। ਬਿੱਟੂ, ਕਿੰਨੇ ਸੱਪ ਟੋਟਲ?
ਲਗਭਗ ਸਰ ਇਹ ਸ਼ਰਮਾ ਜੀ ਤੀਹ ਕੁ ਦੇ ਲਾਗੇ ਛਾਗੇ ਨੇ।
ਹੂੰ ਤੀਹ ਸੱਪ?
ਹਾਂਜੀ।
ਵੱਡੀ, ਬਹੁਤ ਵੱਡੀ ਮਾਤਰਾ ਵਾ। ਕਿਸ ਤਰ੍ਹਾਂ ਇਹ ਕਾਬੂ ਆ ਗਏ?
ਤੇ ਸਰ ਇਹਨਾਂ ਨੇ ਇਸ ਥਾਂ ਨੂੰ ਜਿਹੜਾ ਇੱਥੋਂ ਪੱਟਿਆ ਵਾ, ਇਹ ਇਹਦੇ 'ਚ ਮਿੱਟੀ ਪਾਣ ਲੱਗੇ ਨੇ ਥਾਂ 'ਚ, ਤੇ ਇਹਨਾਂ ਨੇ ਸੋਚਿਆ ਵੀ ਇਹਨੂੰ ਥਾਂ 'ਚ ਇੱਟਾਂ ਪੁੱਟ ਲਈਏ, ਫਰਸ਼ ਲਾਇਆ ਦਾ ਸੀਗਾ। ਇੱਕ ਜਗ੍ਹਾ ਦੇ ਵਿੱਚੋਂ ਕੋਰਨਰ ਤੋਂ ਇਹ ਇਕੱਠੇ ਦਾ ਢੇਰ ਦਾ ਢੇਰ ਨਿਕਲੇ ਤੇ ਇੱਥੇ ਹਫੜਾ ਧਫੜੀ ਪੈ ਗਈ ਤੇ ਇਹ ਮੁੜ ਕੇ ਇੱਧਰ ਆ ਕੇ ਅਲੱਗ-ਅਲੱਗ ਅਲੱਗ-ਅਲੱਗ ਜਿਹੜੇ ਛੁਪ ਗਏ ਨੇ। ਉਦੋਂ ਬਾਅਦ ਇਹਨਾਂ ਨੇ ਮੇਰਾ YouTube ਤੋਂ ਉੱਤੋਂ ਨੰਬਰ ਲੈ ਕੇ ਮੇਰੇ ਨਾਲ ਸੰਪਰਕ ਕੀਤਾ, ਕਿਉਂਕਿ ਮੈਂ ਅੱਜ ਬਹੁਤ ਜ਼ਿਆਦਾ ਥੱਕ ਚੁੱਕਾ। ਸਵੇਰ ਦਾ ਮੈਂ ਚਾਰ ਵਜੇ ਦਾ ਸੱਪ ਰੈਸਕਿਊ ਕਰ ਰਿਹਾ। ਸਭ ਤੋਂ ਪਹਿਲਾਂ ਮੈਂ ਅਮੀਪੁਰ ਗਿਆ, ਅਮੀਪੁਰ ਤੋਂ ਬਾਅਦ ਮੈਂ ਇਹ ਕੀ ਨਾ ਆਪਣੇ ਜਿਹੜਾ ਦੋਦਮਾ, ਉੱਥੋਂ ਜਾ ਕੇ ਸੱਪ ਰੈਸਕਿਊ ਕੀਤਾ। ਦੋਦਮਾ ਤੋਂ ਬਾਅਦ ਮੁੜ ਕੇ ਮੈਂ ਗਿਆ ਗਲੜੀ, ਜਿੱਥੇ ਸਾਡੇ ਦੇਸ਼ ਦੀ ਰੱਖਿਆ ਕਰਨ ਵਾਲੇ ਬੀਐਸਐਫ ਵਾਲੇ ਜਵਾਨ ਪਰਸੋਂ ਦੇ ਆਏ ਨੇ ਤੇ ਉਹਨਾਂ ਨੇ ਆ ਕੇ ਆਪਣਾ ਸਮਾਨ ਉੱਥੇ ਰੱਖਿਆ। ਉੱਥੇ ਵੀ ਕੀ ਨਾ ਰੈਡ ਸਨੇਕ ਨੇ ਆਂਡੇ ਦਿੱਤੇ ਸੀਗਾ ਤੇ ਬਕਾਇਦਾ ਉਹਨਾਂ ਨੂੰ ਮੈਂ ਉੱਥੋਂ ਕੱਢ ਕੇ ਤੇ ਜਦੋਂ ਮੈਂ ਡੱਬੇ ਦੇ ਵਿੱਚ ਇੱਕ ਪੈਕ ਕੀਤਾ ਤੇ ਉਹਨੇ ਡੱਬੇ 'ਚ ਹੀ ਆਂਡਾ ਦੇ ਦਿੱਤਾ।
ਅੱਛਾ।
ਫਿਰ ਮੈਂ ਉਹਨਾਂ ਦੇ ਜਿਹੜੇ ਕੈਪਟਨ ਸਾਹਿਬ ਆ, ਉਹਨਾਂ ਨਾਲ ਸੰਪਰਕ ਕੀਤਾ ਵੀ ਸਰ, ਉਹ ਜਿੱਥੋਂ ਮੈਂ ਸੱਪ ਫੜਿਆ ਸੀ ਉੱਥੋਂ ਥੋੜਾ ਥਾਂ ਪੱਟ ਕੇ ਦੇਖੋ, ਉੱਥੇ ਆਂਡੇ
ਤਸਵੀਰਾਂ ਨਾਲ ਨਾਲ ਸਾਂਝੀ ਕਰੀਓ, ਆਂਡੇ ਵੀ ਦਿਖਾਓ ਔਰ ਹਾਂਜੀ ਹਾਂਜੀ।
ਤੇ ਫਿਰ ਉਹਨਾਂ ਨੇ ਮੈਨੂੰ ਦੱਸਿਆ ਜੀ, ਬਿੱਟੂ ਜੀ, ਇਹਨਾਂ ਨੇ ਇੱਥੇ ਆਂਡੇ ਹਲੇ ਦਿੱਤੇ ਨਹੀਂ, ਉਹਨੇ ਪਹਿਲਾਂ ਹੀ ਆਂਡਾ ਜਿਹੜਾ ਨਾ ਡੱਬੇ ਦੇ ਵਿੱਚ ਦਿੱਤਾ ਤੇ ਮੈਂ ਸੱਪੜੀ ਨੂੰ ਫਿਰ ਛੱਡ ਦਿੱਤਾ ਤੇ ਆਂਡਾ ਇੱਕ ਸੇਫ ਜਗ੍ਹਾ ਦੇ ਉੱਤੇ ਜਿਹੜਾ ਰੱਖਤਾ। ਜਦ ਕਿ ਜਦੋਂ ਸੱਪਣੀ ਆਂਡਾ ਦਿੰਦੀ ਆ, ਚਾਹੇ ਮੁਰਗੀ ਆਂਡਾ ਦਿੰਦੀ ਹੈ, ਚਾਹੇ ਕੋਈ ਕਬੂਤਰ ਆਂਡਾ ਦਿੰਦਾ, ਨੋਰਮਲ ਹੁੰਦਾ, ਉਹਦੇ ਵਿੱਚ ਉਸ ਵਕਤ ਕੋਈ ਜ਼ਹਿਰ ਨਹੀਂ ਹੁੰਦਾ। ਸੱਪਣੀ ਆਂਡੇ ਦੇ ਕੇ ਤੇ ਇਹਨਾਂ ਤੋਂ ਪਰਾਂ ਚਲਾ ਜਾਂਦੀ ਆ। ਇਹ ਜ਼ਮੀਨ ਦੀ ਗਰਮੈਸ਼ ਦੇ ਨਾਲ ਹੀ ਬੱਚੇ ਜਿਹੜੇ ਆ ਪੈਦਾ ਹੁੰਦੇ ਨੇ।
ਅੱਛਾ ਜੀ।
ਹਾਂਜੀ।
ਮਤਲਬ ਵੀ ਮਾਂ ਜਿਹੜੀ ਹੈ ਸੱਪਣੀ ਜਿਹੜੀ, ਉਹ ਨਹੀਂ ਲਾਗੇ ਆਉਂਦੀ?
ਨਹੀਂ, ਉਹ ਨਹੀਂ ਲੱਗੇ ਹੁੰਦੀ ਜੀ। ਬਾਕੀ ਇੱਕ ਲੋਕਾਂ ਨੇ ਐਵੇਂ ਹੀ ਕੀ ਨਾ ਬਜ਼ੁਰਗਾਂ ਨੇ ਬਣਾਇਆ ਅ, ਅਖਾਣ ਵੀ ਸੱਪਣੀ ਆਪਣੇ ਬੱਚੇ ਖਾ ਜਾਂਦੀ ਆ, ਬਟ ਮੈਂ ਨਹੀਂ ਵੇਖਿਆ।
ਅੱਛਾ ਜੀ।
ਕਿਉਂਕਿ ਪਿੱਛੇ ਜੀ ਮੈਂ ਆਲੇ ਚੱਕ ਤੋਂ ਵਾਟਰ ਸਨੇਕ ਚੈਕਡ ਕਿਲਬੈਕ ਜਿਹੜੇ ਬੱਚੇ ਫੜੇ ਸੀਗਾ, ਉਹ ਬਤਾਲੀ ਫੜੇ ਉੱਥੋਂ ਮੈਂ।
ਤੇ ਬਾਹਠ ਜਿਹੜੇ ਆ ਉੱਥੋਂ ਆਂਡੇ ਨਿਕਲੇ ਸੀਗਾ। ਜਿਸ ਤਰ੍ਹਾਂ ਅੰਗੂਰ ਦਾ ਗੁੱਛਾ ਹੁੰਦਾ, ਇਸ ਤਰ੍ਹਾਂ ਆਂਡੇ ਦਾ ਗੁੱਛਾ ਸੀਗਾ। ਲੇਕਿਨ ਇਹ ਜਿਹੜੇ ਰੈਡ ਸਨੇਕ ਆ, ਇਹਨਾਂ ਦੇ ਆਂਡੇ ਜਿਹੜੇ ਆ ਉਹ ਅਲੱਗ-ਅਲੱਗ ਹੁੰਦੇ ਨੇ, ਕਿਉਂਕਿ ਆਪਣੇ ਜਿਹੜਾ ਵਾਟਰ ਸਨੇਕ ਆ, ਉਹਦੇ ਆਂਡੇ ਅੰਗੂਰ ਦੇ ਦਾਣੇ ਜਿੰਨੇ ਹੁੰਦੇ ਨੇ, ਤੇ ਇਹ ਜਿਹੜੇ ਆਂਡੇ ਆ, ਇਹ ਜਿੱਦਾਂ ਮੁਰਗੀ ਦੇ ਆ- ਆਂਡੇ ਹੁੰਦੇ ਆ, ਉਦਾਂ ਦੇ ਹੁੰਦੇ ਨੇ, ਲੇਕਿਨ ਉਹ ਗੋਲ ਹੁੰਦੇ ਨੇ ਤੇ ਇਹ ਥੋੜੇ ਲੰਬਾਈ ਚ ਹੁੰਦੇ ਨੇ।
ਇਹਦੀ ਥੋੜੀ ਲੰਬਾਈ ਹੁੰਦੀ ਹੈ, ਬਣਾਵਟ ਵੀ ਲੱਗਣ ਦੀ ਨਾ, ਬਣਾਵਟ ਤੋਂ ਪਤਾ ਲੱਗਾ। ਦਿਖਾਓ ਜਰਾ। ਹਾਂ, ਆਹ ਦੇਖੋ, ਤਸਵੀਰਾਂ ਦਿਖਾ ਰਹੇ ਤੁਹਾਨੂੰ ਹੱਥ 'ਚ। ਹਾਂ।
ਇਹ ਆਂਡੇ ਜਿਹੜੇ ਆ ਬਿਲਕੁਲ ਸੌਫਟ ਹੁੰਦੇ ਨੇ। ਇਹ ਥੋੜੇ ਜਿਹੇ ਹਾਰਡ ਹੋਣ ਤਾਂ ਹੋ ਗਏ ਨੇ, ਹਵਾ ਲੱਗਣ ਕਰਕੇ ਬੱਚੇ ਇਹਨਾਂ ਚੋਂ ਨਿਕਲ ਚੁੱਕੇ ਨੇ, ਇਸ ਕਰਕੇ।
ਕੋਈ ਵੀ ਖੋਲ ਰਹਿ ਗਏ ਹੁਣ ਕੱਲੇ?
ਹਾਂਜੀ, ਖੋਲ ਰਹਿ ਗਏ, ਕਿਉਂਕਿ ਅੱਜ ਜਿਹੜਾ ਡੱਬੇ ਦੇ ਵਿੱਚ ਆਂਡਾ ਦਿੱਤਾ ਸੀ ਨਾ, ਉਹ ਮੈਂ ਉਹਨੂੰ ਬਕਾਇਦਾ ਵੇਖਿਆ ਵਾ। ਉਹ ਜਿਸ ਤਰ੍ਹਾਂ ਆਪਣੇ ਕੋਟਨ ਹੁੰਦਾ ਨਾ, ਬਿਲਕੁਲ ਪੋਲਾ ਜਿਹਾ, ਜਾਂ ਗੁਲਾਬ ਜਾਮਨ ਨੂੰ ਲਾ ਲਓ ਜਾਂ ਚਮਚਮ ਲਾ ਲਓ, ਪੋਲਾ ਜਿਹਾ ਹੁੰਦਾ, ਉਸ ਤਰ੍ਹਾਂ ਹੁਣ।
ਹਾਂ ਹਾਂ ਅੱਛਾ ਬਿੱਟੂ ਜੀ, ਇੱਕ ਚੀਜ਼ ਦੱਸੋ ਮੈਨੂੰ ਵੀ, ਇਸ ਤਰ੍ਹਾਂ ਇਹ ਬੱਚੇ ਆ, ਇਹਨਾਂ ਬੱਚਿਆਂ 'ਚ ਵੀ ਜ਼ਹਿਰ ਹੁੰਦਾ ਵਾ, ਖਤਰਾ ਹੁੰਦਾ ਵਾ?
ਦੇਖੋ ਸਰ, ਜੇ ਤਾਂ ਸਪੈਕਟੀਕਲ ਕੋਬਰਾ ਦੇ ਹੋਵੇ, ਜਿਸ ਤਰ੍ਹਾਂ ਪਿਛਲੀ ਵਾਰੀ ਤੁਸੀਂ ਮੇਰੀ ਹਾਂ, ਜਿਸ ਤਰ੍ਹਾਂ ਪਿਛਲੀ ਵਾਰੀ ਤੁਸੀਂ ਮੇਰੀ ਦੁਰਗਾ ਕਲੋਨੀ ਦੀ ਕੀ ਨਾ ਕ- ਲਾਈ ਸੀ ਖਬਰ, ਉਹ ਜਿਹੜੇ ਸਪੈਕਟੀਕਲ ਕੋਬਰਾ ਨਾ, ਉਹਨਾਂ ਦੇ ਵਿੱਚ ਨਿਊਰੋਟੌਕਸੀ ਜ਼ਹਿਰ ਪਾਇਆ ਜਾਂਦਾ ਵਾ।
ਕੋਈ ਵੀ ਲਾ ਲਓ, ਕੋਈ ਵੀ, ਹਾਂ। ਹਾਂ, ਹਾਂ, ਉੱਥੇ ਕੋਬਰਾ। ਠੀਕ ਹੈ।
ਇਹ ਰੈਡ ਸਨੇਕ ਆ। ਰੈਡ ਸਨੇਕ ਦਾ ਮਤਲਬ ਵੀ ਚੂਹੇ ਖਾਣ ਵਾਲੇ ਸੱਪ।
ਹੂੰ
ਇਹ ਸੱਪ ਜਿਹੜੇ ਆ, ਇਹਨਾਂ ਦੇ ਵਿੱਚ ਕਿਸੇ ਚੀਜ਼ ਦਾ ਪੋਇਜ਼ਨ ਨਹੀਂ ਹੁੰਦਾ ਔਰ ਬਕਾਇਦਾ ਇਹਦੇ ਦੰਦ ਜਿਹੜੇ ਆ ਪੂਰੇ you shape ਦੇ ਵਿੱਚ ਪੂਰੇ ਹੁੰਦੇ ਨੇ।
ਅੱਛਾ ਜੀ।
ਇਹਦੀ ਕੱਟਣ ਦੀ ਸ਼ਮਤਾ ਜਿਹੜੀ ਹੈ ਨਾ, ਜ਼ਿਆਦਾ ਹੁੰਦੀ ਆ, ਕਿਉਂਕਿ ਜਦੋਂ ਵੀ ਇਹ ਕਿਸੇ ਨੂੰ ਕੱਟੂਗਾ, ਪੂਰਾ ਯਾਨੀ ਕਿ ਆਪਣਾ ਮੂੰਹ ਜਿਹੜਾ ਉੱਤੇ ਲਾ ਦੂਗਾ। ਜਿਹੜੇ ਸੱਪ ਦੇ ਵਿੱਚ ਜ਼ਹਿਰ ਹੋਵੇਗਾ, ਉਹਦੇ ਦੋ ਦੰਦ ਹਮੇਸ਼ਾ ਇਨਸਾਨ ਦੇ ਲੱਗਣਗੇ।
ਹੂੰ, ਬਿਲਕੁਲ ਬਿਲਕੁਲ ਜੀ। ਸੋ ਇਹ ਪਰਿਵਾਰ ਦੇ ਮੈਂਬਰ ਵੀ, ਇਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਆ। ਭਾਜੀ, ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਵੀ ਇਹ ਸਨੇਕ ਜਿਹੜੇ ਨਿਕਲੇ ਤੁਹਾਡੇ?
ਇਹ ਆਪਣਾ ਨਾ ਸਟੋਰ ਹੀ ਬਣਾਇਆ ਦਾ ਸੀ ਅਸੀਂ, ਤੇ ਇਹਨਾਂ ਮਿੱਟੀ ਪਾਉਣੀ ਸੀ ਮੈਂ, ਤੇ ਸਾਰਾ ਅੱਜ ਸਵੇਰ ਦਾ ਹੀ ਸਮਾਨ ਕੱਢਣ ਡੇ ਦੇ ਇੱਥੋਂ। ਤੇ ਜਦੋਂ ਅਸੀਂ ਇਹ ਫਰਸ਼ ਪੁੱਟਣ ਲੱਗੇ ਆ ਨਾ ਇੱਟਾਂ ਵਾਲਾ, ਜਦੋਂ ਫਰਸ਼ ਪੁੱਟ- ਫਰਸ਼ ਪੁੱਟਣ ਲੱਗੇ ਆ, ਜਦੋਂ ਇੱਟਾਂ ਪੁੱਟੀਆਂ ਅਸੀਂ ਉਹ ਉੱਥੋਂ, ਉਹ ਦੋ ਨਿਕਲੇ ਆ। ਉਸ ਤੋਂ ਬਾਅਦ ਮੈਂ ਕਿਹਾ ਰਹਿਣ ਦੇ, ਨੁੱਕਰ ਬਾਅਦ ਚ ਪੁੱਟਾਂਗੇ। ਭਈ ਇੱਧਰੋਂ ਅਸੀਂ ਸਾਰਾ ਪੁੱਟਣ ਲੱਗ ਪਏ। ਜਦੋਂ ਉਹਨੂੰ ਛੇੜਿਆ, ਪੂਰਾ ਗੁੱਛਾ ਦਾ ਗੁੱਛਾ ਨਿਕਲਿਆ ਤੇ ਕੋਈ ਇੱਧਰ ਦੌੜਿਆ, ਇੱਧਰ ਦੌੜ ਗਏ, ਅਸੀਂ ਦੌੜ ਗਏ ਸਾਰੇ ਬਾਹਰ ਨੂੰ।
ਅੱਛਾ।
ਸਾਰੇ ਦੌੜ ਗਏ ਅਸੀਂ ਬਾਹਰ ਨੂੰ, ਸਾਰੇ ਅੰਦਰ ਖਿੱਲਰ ਗਏ ਪੂਰੇ। ਸਾ ਫਟਾਫਟ ਜਾਲ ਜਲਾ ਬੂਹਾ ਅਸੀਂ ਬੰਦ ਕੀਤਾ ਉਹਦਾ ਵੀ ਕਿਤੇ ਉਧਰ ਨਾ ਅੰਦਰ ਚੱਲ ਜਾਣ।
ਮਤਲਬ ਇੰਨੀ ਸਪੀਡ 'ਚ ਨਿਕਲੇ ਸਾਰੇ?
ਇੰਨੀ ਸਪੀਡ 'ਚ ਨਿਕਲੇ ਉੱਥੋਂ, ਪੂਰਾ ਗੁੱਛਾ ਹੀ ਪੂਰਾ ਊਂ ਜਿੱਦਾਂ ਵੀ ਪੂਰਾ ਗੁੱਛਾ ਦਾ ਗੁੱਛਾ ਹੀ ਦੌੜੇ ਪੈ ਗਏ ਫਿਰ ਉਧਰ ਉਧਰ।
ਅੱਛਾ ਜੀ।
ਹਾਂਜੀ ਹਾਂਜੀ।
ਦੇਖੋ, ਇਹ ਇਹ ਵੀ ਬੜੀ ਹੈਰਾਨੀ ਦੀ ਗੱਲ ਆ ਨਾ।
ਤੇ ਅਸੀਂ ਨਾਲ ਹੀ ਭੱਜ ਗਏ ਫਿਰ ਉਧਰ ਅਸੀਂ। ਆਈ ਜਾਈਦਾ ਸੀ ਇੱਥੇ, ਕੋਈ ਗੱਲ ਹੀ ਨਹੀਂ, ਰੋਜ਼ ਆਉਂਦਾ ਜਾਂਦਾ ਸੀ ਮੈਂ, ਸਟੋਰ ਹੈ, ਸਮਾਨ ਸੀ ਇੱਥੇ ਸਾਡਾ ਕਾਫੀ, ਕੋਈ ਪਤਾ ਹੀ ਨਹੀਂ ਅਜੇ ਤੱਕ ਵੀ ਇਹ ਕੀ ਹੋ ਰਿਹਾ ਇੱਥੇ।
ਦੇਖਿਆ ਜਾਵੇ ਤਾਂ ਚੰਗੇ ਵੇਲੇ ਪਤਾ ਲੱਗ ਗਿਆ ਹੋਣਾ।
ਹਾਂਜੀ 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 ਉਹੀ ਮਿੱਟੀ ਪਾਣੀ ਸੀ ਤਾਂ ਪਤਾ ਲੱਗਣਾ ਸੀ, ਨਹੀਂ ਤੇ ਭਾਵੇਂ ਜੀ ਤਾਂ ਕਿਸੇ ਨੂੰ ਕੱਟ ਹੀ ਦਿੰਦੇ।
ਕੱਟ ਹੀ ਦਿੰਦੇ।
ਜੇ ਇਹ ਵੱਡੇ ਹੋਣੇ ਸੀ ਸਾਰੇ ਤਾਂ ਤੀਹ ਨਿਕਲੇ ਆ, ਨੁਕਸਾਨ ਹੋਣਾ ਸੀ।
ਨੁਕਸਾਨ ਕਰਨਾ ਨੁਕਸਾਨ ਹੋ ਸਕਦਾ।
ਇਕੱਠੇ ਤੀਹ ਦੇ ਤੀਹ ਨਿਕਲੇ ਆ ਇੱਥੋਂ, ਪੂਰਾ ਗੁੱਛਾ।
ਬੜੀ ਬੜੀ ਵੱਡੀ ਮਾਤਰਾ ਵਾ ਦੇਖਿਆ ਜਾਂਦੇ ਨਾ ਜੀ।
ਹਾਂਜੀ ਹਾਂਜੀ।
ਹਾਂ, ਕਿਉਂਕਿ ਤੀਹ, ਬ- ਬਿੱਟੂ ਜੀ, ਮੇਰੇ ਹਿਸਾਬ ਨਾਲ ਐਡੀ ਵੱਡੀ ਮਾਤਰਾ ਪਹਿਲਾਂ ਤਾਂ ਨਹੀਂ ਫੜੀ ਹੋਣੀ, ਜਾਂ ਪੱਚੀ ਫੜੇ ਸੀ ਆਪਾਂ?
ਹਾਂਜੀ ਹਾਂਜੀ, ਉਹ ਆਪਾਂ ਪੱਚੀ ਫੜੇ ਸੀਗਾ। ਜਿਹੜੇ ਮੈਂ ਉੱਥੋਂ ਆਲੇ ਚੱਕ ਤੋਂ ਵਾਟਰ ਸਨੇਕ ਫੜੇ ਸੀ, ਚੱਕੜ ਕਿਲ ਬੈਕ ਦੇ ਬੱਚੇ, ਉਹ ਚਾਲੀ ਬਤਾਲੀ ਬੱਚੇ ਫੜੇ ਸੀਗਾ। ਲੇਕਿਨ ਮੈਂ ਉਸ ਵਾਰ ਟਾਈਮ ਦੇ ਉੱਤੇ ਉਸ ਦੀ ਤਦਾਦ ਗਿਣਨਾ ਚਾਹੁੰਦਾ ਸੀ ਵੀ ਕਿੰਨੀ ਆ, ਲੇਕਿਨ ਜਦੋਂ ਆਪਾਂ ਉਹਦੀ ਜਿੱਥੇ ਆਂਡੇ ਦਿੱਤੇ ਸੀਗੇ ਉਹਦੀ ਤਹਿ ਤੱਕ ਪਹੁੰਚੇ, ਉਹ ਗੁੱਛਾ ਦਾ ਗੁੱਛਾ ਬਕਾਇਦਾ ਵੇਖਿਆ ਤੇ ਮੈਂ ਉਹਨੂੰ ਉਹਨੂੰ ਅਲੱਗ-ਅਲੱਗ ਕਰਕੇ ਦੇਖਿਆ, ਬਾਹਠ ਆਂਡੇ ਸੀਗਾ।
ਬਾਹਠ ਆਂਡਿਆਂ ਦੇ ਵਿੱਚ ਇਹ ਹੁੰਦਾ ਵਾ ਵੀ ਜਦੋਂ ਵਾਟਰ ਸਨੇਕ ਪਾਣੀ ਦੇ ਵਿੱਚ ਜਾਣਾ ਹੁੰਦਾ ਉਹਨਾਂ ਨੇ, ਕੁਝ ਬੱਚਿਆਂ ਨੂੰ ਬਗਲੇ ਖਾ ਜਾਂਦੇ ਨੇ, ਕੁਝ ਨੂੰ ਡੱਡੂ ਖਾ ਜਾਂਦੇ ਨੇ, ਕੁਝ ਇੱਧਰ ਉੱਧਰ ਲੁੱਕ ਗਏ ਤੇ ਉਹਨਾਂ ਦੀ ਜਾਨ ਬਚ ਜਾਂਦੀ ਆ।
ਬਿੱਟੂ ਜੀ, ਇੱਥੇ ਹੋਰ ਵੀ ਹੋ ਸਕਦੇ ਆ?
ਨਹੀਂ ਸਰ, ਜਿੰਨੇ ਵੀ ਹੈਗੇ ਸੀਗਾ ਇਹ ਸਾਰੇ ਹੀ ਆਪਾਂ ਨੇ ਇੱਥੋਂ ਇਕੱਠੇ ਕਰ ਲਏ ਨੇ।
ਲਗਭਗ ਹੋ ਗਏ ਆ।
ਹਾਂਜੀ, ਲਗਭਗ ਹੋ ਗਏ ਆ।
ਨਹੀਂ, ਜਿਸ ਤਰ੍ਹਾਂ ਭਾਈ ਦੱਸਣ ਦੇ ਆ ਵੀ ਸਾਰੇ ਇੱਥੋਂ ਜਦੋਂ ਫੜੇ ਤੇ ਇੱਧਰ ਉੱਧਰ ਭੱਜ ਗਏ ਸਾਰੇ।
ਸਰ, ਉਸ ਵਕਤ ਮੈਂ ਇਹਨਾਂ ਦੇ ਕੋਲ ਨਹੀਂ ਆਇਆ ਕਿ ਉਸ ਵਕਤ ਤੇ ਇਹਨਾਂ ਨੂੰ ਤੇ ਹਲਚਲ ਮੱਚ ਗਈ ਹੋਣੀ ਆ ਉਸੇ ਵੇਲੇ ਹੀ।
ਨਹੀਂ, ਫਿਰ ਤੁਹਾਡਾ ਤਾਂ ਅੰਦਾਜ਼ਾ, ਤੁਹਾਨੂੰ ਤਾਂ ਪਤਾ ਵੀ ਕਿੰਨੇ ਕੁ ਨਿਕਲਦੇ ਆ ਜਾਂ ਕਿੰਨੇ ਕੁ ਹੁੰਦੇ ਆ ਨਾ ਬੱਚੇ, ਤੁਹਾਡਾ ਤੇ ਰੋਜ਼ ਦਾ ਕੰਮ ਆ।
ਸਰ, ਜਿਹੜਾ ਸਪੈਕਟੀਕਲ ਕੋਬਰਾ, ਚਾਹੇ ਬਲੈਕ ਕੋਬਰਾ, ਚਾਹੇ ਰੈੱਡ ਸਨੇਕ, ਇਹਨਾਂ ਦੇ ਵੱਧ ਤੋਂ ਵੱਧ ਤੀਹ ਜਾਂ ਬੱਤੀ ਆਂਡੇ ਜਿਹੜੇ ਹੁੰਦੇ ਨੇ, ਕਿਉਂਕਿ ਸ਼ਮਤਾ ਇੰਨੀ ਹੁੰਦੀ ਆ, ਬਾਕੀ ਕਿਹਾ ਨਹੀਂ ਜਾ ਸਕਦਾ ਭਈ ਵੱਧ ਵੀ ਹੋ ਸਕਦੀ ਆ।
ਵੱਧ ਵੀ ਹੋ ਸਕਦੀ।
ਲੇਕਿਨ ਜੋ ਮੇਰੇ ਪਿਛਲੇ ਲਾਈਫ ਦੇ ਵਿੱਚ ਜਿ- ਇੰਨਾ ਚਿਰ ਹੋ ਗਿਆ ਮੈਨੂੰ, ਅਠੱਤੀ ਸਾਲ ਹੋ ਗਿਆ ਸੱਪ ਰੈਸਕਿਊ ਕਰਦਿਆਂ ਨੂੰ, ਲੇਕਿਨ ਮੈਂ ਕਦੀ ਵੀ ਕੀ ਨਾ ਸੌ ਆਂਡਾ ਨਹੀਂ ਵੇਖਿਆ ਸੱਪਣੀ ਦਾ। ਜਦੋਂ ਵੀ ਕੋਈ ਨਿਕਲਦੇ ਨੇ ਪੱਚੀ ਤੀਹ ਬਸ, ਇਸ ਤੋਂ ਵੱਧ ਨਹੀਂ।
ਭਾਈ, ਡਰ ਦਾ ਮਾਹੌਲ ਤੇ ਬਣ ਜਾਂਦਾ ਜਦੋਂ ਇਦਾਂ ਦਾ ਹਾਲਾਤ ਹੋ ਜਾਣ।
ਉਹ ਤਾਂ ਡਰਦੇ ਹੈ ਹੀ ਆ ਜੀ, ਦੱਸੋ ਅਸੀਂ ਤੇ ਉਦਾਂ ਹੀ ਡਰਦੇ ਬੂਹਾ ਮਾਰ ਬੰਦ ਕਰਕੇ ਸਾਰੇ ਘਰੋਂ ਭੱਜ ਗਏ ਕਿ ਲੈ ਦੱਸ, ਡਰਦੇ ਤਾਂ ਹੁੰਦਾ ਹੀ ਆ, ਇਹ ਤਾਂ ਸੱਪ ਹੈ, ਸੱਪ ਕੋਲ ਸਾਡਾ
ਅੱਛਾ, ਹਾਂ ਬਿਲਕੁਲ। ਕਹਿੰਦੇ ਨਾ ਸੱਪ ਦਾ ਤੇ ਚੋਰ ਦਾ ਡਰ ਜਿਹੜਾ ਉਹ ਨਾ, ਬਿਲਕੁਲ ਡਰ ਹੁੰਦਾ ਹੀ ਹੁੰਦਾ ਜੀ।
ਸੱਪ ਦਾ ਤਾਂ ਡਰ ਹੁੰਦਾ ਹੀ ਆ ਜੀ। ਅਸੀਂ ਉਸ ਵੇਲੇ ਸਾਰਾ ਕੰਮ ਛੱਡ ਕੇ ਭੱਜ ਗਏ ਸੀ ਬਾਹਰ ਨੂੰ।
ਚਾਹੇ ਕੰਮ ਕਾਰਵਾਈ ਪਾਏ ਨਾ ਪਾਏ, ਪਰ ਡਰ ਤੇ ਹੈਗਾ ਨਾ।
ਅਸੀਂ ਸਾਰਾ ਕੁਝ ਛੱਡ ਕੇ, ਬੂਹੇ ਛੱਡ ਕੇ, ਮਾਰ ਕੇ ਭੱਜ ਗਏ ਬਾਹਰ ਨੂੰ, ਤੇ ਇੱਥੇ ਕੀ ਕਰਨਾ।
ਬਿੱਟੂ ਜੀ, ਇਹ ਦਿਖਾਓਗੇ ਇੱਕ ਤਸਵੀਰ ਫਿਰ
ਹਾਂਜੀ ਹਾਂਜੀ ਸਰ,
ਜਿਹੜਾ ਖੋਲ ਕੇ ਦਿਖਾ ਦਈਏ?
ਮੈਂ ਕਹਾਂਗਾ ਕੈਮਰਾਮੈਨ ਨੂੰ ਮੇਰੇ ਲਾਗੇ ਆ ਜਾਵੇ ਤੇ ਕੋਈ ਗੱਲ ਨਹੀਂ, ਬਿਲਕੁਲ ਲਾਗੇ ਜੀ ਕਰਕੇ ਕੀ ਨਾ ਦੇਖੋ, ਇਸ ਵੇਲੇ ਸ਼ਾਂਤ ਸੁਭਾਅ 'ਚ ਬੈਠੇ ਹੋਏ ਨੇ।
ਹਾਂ ਬਿਲਕੁਲ ਬਿਲਕੁਲ।
ਪਰ ਸਰ ਦੇਖੋ, ਇੱਕ ਚੀਜ਼ ਜ਼ਰੂਰ ਹੈਗੀ ਆ, ਮੈਂ ਸਾਰੇ ਹੀ ਸ਼ਹਿਰ ਨਿਵਾਸੀਆਂ ਦੇ ਅੱਗੇ ਇਹ ਬੇਨਤੀ ਕਰਦਾ ਕਿ ਇਹ ਧਰਤੀ ਤੇ ਰਿੰਗਣ ਵਾਲੇ ਜੀਵ ਨੇ, ਇਹਨਾਂ ਨੂੰ ਮਾਰੋ ਨਾ।
ਹਾਂ ਬਿਲਕੁਲ
ਜੇਕਰ ਆਪਾਂ ਇਹਨਾਂ ਨੂੰ ਮਾਰਾਂਗੇ ਤੇ ਇਹਨਾਂ ਦੀ ਪ੍ਰਜਾਤੀ ਜਿਹੜੀ ਆ ਨਾ, ਸਾਨੂੰ ਮੁੜ ਕੇ ਦੁਬਾਰਾ ਨਹੀਂ ਮਿਲੇਗੀ। ਕਈ ਪ੍ਰਜਾਤੀਆਂ ਕਈ ਪ੍ਰਜਾਤੀਆਂ ਇਹੋ ਜਿਹੀਆਂ ਨੇ ਜਿਹੜੀਆਂ ਕਿ ਹੁਣ ਸਾਨੂੰ ਮਿਲ ਨਹੀਂ ਰਹੀਆਂ। ਜਿਸ ਤਰ੍ਹਾਂ ਇਹ ਤਾਂ ਚਲੋ ਮੰਨ ਲਓ ਵੀ ਕੀ ਨਾ ਆਂਡਿਆਂ ਦੇ ਵਿੱਚੋਂ ਨਿਕਲਦੇ ਨੇ, ਜਿਸ ਤਰ੍ਹਾਂ ਦੇਖਿਆ ਜਾਂਦਾ ਵੀ ਰਸਲ ਵਾਈਪਰ ਦੋ ਡਿਗਰੀ ਟੈਂਪਰੇਚਰ ਵੀ ਹੋ ਜਾਵੇ ਤੇ ਰਸਲ ਵਾਈਪਰ ਬਾਹਰ ਰਹਿੰਦਾ, ਕਿਉਂਕਿ ਰਸਲ ਵਾਈਪਰ ਆਂਡੇ ਨਹੀਂ ਦਿੰਦਾ, ਸਿੱਧੇ ਬੱਚੇ ਹੀ ਦਿੰਦਾ ਵਾ।
ਹਾਂ,
ਤੇ ਰਸਲ ਵਾਈਪਰ ਦੇ ਬੱਚੇ ਵੀ ਇੰਨੇ ਹੀ ਹੁੰਦੇ ਨੇ ਜਿੰਨੇ ਇਹਦੇ ਹੁੰਦੇ ਨੇ, ਪੱਚੀ ਤੀਹ ਬੱਚੇ ਬਸ।
ਬਿਲਕੁਲ ਜੀ ਬਿਲਕੁਲ।
ਹਾਂ
ਸੋ ਦੇਖੋ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਵਾ ਜੀ। ਤੀਹ ਦੇ ਲਗਭਗ ਜਿਹੜੇ ਆ ਇੱਥੋਂ ਸੱਪ ਜਿਹੜੇ ਮਿਲੇ ਨੇ ਜੀ। ਸੋ ਇਹ ਬਿੱਟੂ ਸ਼ਰਮਾ ਜੀ ਦੀ ਬੜੀ ਬਹਾਦਰੀ ਆ ਜੀ, ਇਹ ਆਪਣੀ ਡਿਊਟੀ ਜਿਹੜੀ ਆ ਬਾਖੂਬੀ ਨਿਭਾ ਰਹੇ ਨੇ ਔਰ ਸੇਵਾ ਜਿਹੜੀ ਦੇ ਰਹੇ ਨੇ, ਇਹ ਕਿਤੇ ਨਾ ਕਿਤੇ ਤਾਰੀਫ ਦੇ ਕਾਬਿਲ ਆ ਜੀ। ਦੇਖੋ, ਤੀਹ ਮਾਤਰਾ ਜਿਹੜੀ ਆ ਕੋਈ ਛੋਟੀ ਗੱਲ ਨਹੀਂ ਹੈਗੀ। ਆਮ ਇਨਸਾਨ ਜਿਹੜਾ ਡਰਦਾ ਵਾ ਜੀ ਇਸ ਚੀਜ਼ ਦੇ ਲਾਗੇ ਜਾਣਾ, ਪਰ ਇਹ ਆਪਣੀ ਜਾਨ ਤੇ ਦੇਖੋ ਬਾਜੀ ਲਗਾ ਕੇ ਜਿਹੜਾ ਵਾ ਇਹਨਾਂ ਨੂੰ ਫੜਦੇ ਨੇ, ਬੜਾ ਵੱਡਾ ਕੰਮ ਕਰਦੇ ਨੇ, ਇਹਨਾਂ ਦਾ ਸਾਥ ਦਿਆ ਕਰੋ ਜੀ। ਸੋ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਤੁਹਾਡੇ ਨਾਲ। ਦੇਖੋ, ਲੋਕ ਵੀ ਇੱਥੇ ਵੱਡੀ ਗਿਣਤੀ 'ਚ ਇਕੱਠੇ ਹੋਏ ਦੇ ਆ ਔਰ ਇਹ ਸੱਪ ਦੇਖਣ ਵਾਸਤੇ ਹੀ ਖਾਸ ਕਰਕੇ ਜਿਹੜਾ ਜ਼ਿਆਦਾਤਰ ਲੋਕ ਇੱਥੇ ਇਕੱਠੇ ਹੋਏ ਆ। ਔਰ ਬੇਨਤੀ ਇਹ ਵੀ ਕਰਾਂਗੇ ਵੀ ਜੇਕਰ ਤੁਹਾਡੇ ਆਲੇ ਦੁਆਲੇ ਕਿਤੇ ਕੋਈ ਸੱਪ ਨਿਕਲਦਾ ਵਾ ਤਾਂ ਤੁਸੀਂ ਬਿੱਟੂ ਸ਼ਰਮਾ ਜੀ ਨਾਲ ਜ਼ਰੂਰ ਸੰਪਰਕ ਕਰਿਆ ਕਰੋ। ਇਹ ਬਿੱਟੂ ਸ਼ਰ- ਸ਼ਰਮਾ ਜੀ ਨੇ ਇੱਕ ਬੜਾ ਵਧੀਆ ਮੈਸੇਜ ਦਿੱਤਾ ਵੀ ਸੱਪ ਨੂੰ ਮਾਰੋ ਨਾ, ਹਨਾ ਜੀ। ਕੋਸ਼ਿਸ਼ ਕਰੋ ਵੀ ਜੇਕਰ ਇਹ ਫੜਿਆ ਜਾ ਸਕਦਾ ਵਾ ਔਰ ਤੁਹਾਡੇ ਨਾਲ ਸੰਪਰਕ ਕਰ ਲੈਣ, ਤੁਸੀਂ ਆ ਕੇ ਫੜ ਦੇਣਾ ਵਾ।
ਠੀਕ ਹੈ ਸਰ, ਮੈਂ ਤੇ ਸਾਰਿਆਂ ਦੇ ਅੱਗੇ ਕੀ ਨਾ ਕਹਿਣਾ ਭਈ YouTube ਦੇ ਉੱਤੇ ਮੇਰਾ ਆਪਣਾ ਚੈਨਲ ਹੈਗਾ ਬਣਿਆ, ਤੇ ਮੇਰਾ ਨੰਬਰ ਹੈਗਾ ਨੜਿਨਵੇਂ ਇੱਕ ਸੌ ਸੰਤਾਲੀ ਪੰਦਰਾਂ ਇੱਕ ਸੌ ਅਠਾਨਵੇਂ ਮੇਰਾ ਨੰਬਰ ਹੈ।
ਤੁਹਾਡਾ ਨੰਬਰ ਕੀ ਭਾਜੀ?
YouTube ਦੇ ਉੱਤੇ ਮੇਰਾ ਜੇ ਕਿਸੇ ਨੇ ਚੈਨਲ ਖੋਲ ਕੇ ਦੇਖਣਾ ਹੋਵੇ, ਉੱਥੇ ਤੁਸੀਂ ਲਿਖੋ ਬਿੱਟੂ ਸ਼ਰਮਾ ਸਨੇਕ ਕੈਚਰ ਗੁਰਦਾਸਪੁਰ, ਤੇ ਤੁਹਾਨੂੰ ਕੀ ਨਾ ਇਹ ਜਿਹੜੇ ਸੱਪ ਵੇਖਣ ਨੂੰ ਜਿਹੜੇ ਆ ਨਾ ਉਹ ਮਿਲ ਜਾਣਗੇ। ਤੇ ਜੇਕਰ ਫੇਸਬੁੱਕ ਵੇਖਣੀ ਹੋਵੇ ਤੇ ਫੇਸਬੁੱਕ ਦੇ ਉੱਤੇ ਦੋ ਵਾਰੀ ਬਿੱਟੂ ਬਿੱਟੂ ਕਰਕੇ ਲਿਖੋ ਤੇ ਤੁਹਾਨੂੰ ਪਤਾ ਲੱਗ ਜਾਏਗਾ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡੇ ਭਾਰਤ ਨੰਬਰ ਇੱਕ ਚੈਨਲ ਦਾ, ਔਰ ਹਮੇਸ਼ਾ ਇਹ ਨੰਬਰ ਇੱਕ ਹੀ ਬਣਿਆ ਰਵੇ। ਜ਼ਿਆਦਾਤਰ ਇਹ ਤੁਹਾਡੇ ਚੈਨਲ ਵਾਲੇ ਮੇਰੇ ਨਾਲ ਜੁੜੇ ਰਹਿੰਦੇ ਨੇ, ਔਰ ਜਦੋਂ ਵੀ ਇਹਨਾਂ ਨੂੰ ਮੈਂ ਫੋਨ ਕਰਕੇ ਸੱਦਣਾ, ਜਿੱਥੇ ਮਰਜ਼ੀ ਹੁੰਦੇ ਨੇ ਆ ਜਾਂਦੇ ਨੇ। ਤੇ ਲੋਕਾਂ ਨੂੰ
ਦੇਖੋ, ਤੁਸੀਂ ਆਪਣੀ ਤੁਸੀਂ ਆਪਣੀ ਡਿਊਟੀ ਨਿਭਾ ਰਹੇ ਹੋ, ਸਾਡਾ ਵੀ ਕਿਤੇ ਨਾ ਕਿਤੇ ਫਰਜ਼ ਬਣਦਾ ਭਾਜੀ।
ਹਾਂਜੀ ਹਾਂਜੀ
ਇਹ ਨਹੀਂ ਗੱਲ ਹੈਗੀ, ਅਸੀਂ ਵੀ ਤੁਹਾਡਾ ਸਾਥ ਦੇਣਾ ਵਾ। ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਵਾ ਜੀ। ਇਹ ਦੇਖੋ, ਲਗਾਤਾਰ ਆਪਣੀ ਸੇਵਾ ਜਿਹੜੀ ਬਿੱਟੂ ਸ਼ਰਮਾ ਜੀ ਨਿਭਾ ਰਹੇ ਨੇ ਔਰ ਲਗਾਤਾਰ ਇਦਾਂ ਦਾ ਜਿਹੜਾ ਕਰਮ ਕਰ ਰਹੇ, ਬੜੀ ਵੱਡੀ ਗੱਲ ਆ, ਕੋਈ ਛੋਟੀ ਗੱਲ ਨਹੀਂ ਹੈਗੀ। ਤਾਰੀਫ ਦੇ ਹੱਕਦਾਰ ਨੇ ਜੀ, ਔਰ ਸਾਥ ਦਿਆ ਕਰੋ। ਇਸ ਤਰ੍ਹਾਂ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਵਾ, ਇਹ ਦੇਖੋ ਸੱਚਾਈ ਹੈ। ਕਿਤੇ ਨਾ ਕਿਤੇ ਇਦਾਂ ਦੇ ਇਨਸਾਨ ਜਦੋਂ ਚੰਗਾ ਕੰਮ ਕਰਦੇ ਆ ਤਾਂ ਉਹਦਾ ਹੱ- ਸਾਡਾ ਵੀ ਫਰਜ਼ ਬਣਦਾ ਵੀ ਇਸ ਉਹਨਾਂ ਦਾ ਸਾਥ ਦਈਏ ਜੀ। ਸੋ ਇੱਕ ਵਾਰੀ ਲਾਸਟ ਤਸਵੀਰ ਸਾਂਝੀ ਕਰ ਦਿਓ। ਇੱਕ ਹੋਰ ਨਿਕਲਿਆ ਜੀ, ਇੱਕ ਹੋਰ ਨਿਕਲਿਆ, ਦਿਖਾਓ ਤਸਵੀਰ ਭਾਜੀ। ਭਾਈ ਸਾਈਡ ਸਾਈਡ ਤੇ ਹੋ ਜਾਓ ਭਾਜੀ, ਮਾੜਾ ਸਾਈਡ ਤੇ ਆ ਜਾਓ।
ਸਾਈਡ ਤੋਂ ਚਲੋ, ਲਾਈਵ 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 ਟੈਲੀਕਾਸਟ ਲੈ ਲਓ।
ਇਹ ਦੇਖੋ ਤਸਵੀਰ, ਇੱਕ ਹੋਰ ਨਿਕਲਿਆ ਵਾ,
ਲਾਈਵ ਲੈ ਲਓ, ਲਾਈਵ।
ਦਿਖਾਓ ਬੇਟੇ ਜੀ। ਲਾਈਟ ਲਾਈਟ ਦੇ ਦਿਓ ਭਾਜੀ। ਸੋ ਇਹ ਦੇਖੋ, ਇੱਕ ਸੱਪ ਹੋਰ ਨਿਕਲਿਆ ਕਹਿ ਰਹੇ ਆ ਜੀ। ਤੀਹ ਪਹਿਲਾਂ ਫੜੇ ਆ ਔਰ ਇੱਕ ਹੋਰ ਆ ਜੀ। ਸੋ ਵੱਡੀ ਮਾਤਰਾ ਵਿੱਚ ਜਿਹੜੇ ਆ ਜੀ ਇਹ ਸੱਪ ਜਿਹੜੇ ਮਿਲ ਰਹੇ ਨੇ। ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜੀ।
ਭਾਜੀ, ਸਟਿੱਕ ਪਈ ਉਹਦੇ ਲਾਗੇ ਫੜਾਓ।
ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਔਰ ਦੇਖੋ, ਇੱਕ ਵਧੀਆ ਮੈਸੇਜ ਜਿਹੜਾ ਦੇ ਰਹੇ ਆ ਵੀ ਸੱਪ ਨੂੰ ਮਾਰਨਾ ਨਹੀਂ ਹੈਗਾ, ਸਭ ਤੋਂ ਵੱਡੀ ਗੱਲ। ਭਾਈ ਸਾਈਡ ਤੇ ਮਾੜਾ ਜਿਹਾ ਹੋਈ, ਇੱਕ ਮਿੰਟ ਸਾਈਡ ਤੇ ਦਿਖਾਓ ਬਾਈ ਤਸਵੀਰ ਕਰੀ। ਸ਼ਰਮਾ ਜੀ ਵੱਲੋਂ ਜਿਹੜਾ ਵਾ ਜੀ ਆਪਣੇ ਤਰੀਕੇ ਨਾਲ ਉਹਨੂੰ ਫੜਿਆ ਜਾ ਰਿਹਾ ਵਾ ਔਰ ਅੰਦਰ ਚਲਾ ਗਿਆ ਜੀ। ਚਲੋ, ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜੀ। ਸੋ ਅਗਾਂਹ ਵੀ ਤੁਹਾਨੂੰ ਇਦਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਸੋ ਦੀਨਾਨਗਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।